ਪਰ ਇੱਕ ਗੱਲ ਯਾਦ ਰੱਖਿਓ, ਜਿਸ ਇਨਸਾਨ ਨੇ ਚਾਰ ਚੀਜ਼ਾਂ ਪੱਲੇ ਬੰਨ੍ਹ ਲਈਆਂ ਨਾ ਬਾਬਿਓ, ਇੱਕ ਜ਼ਿੰਦਗੀ 'ਚ ਕਦੇ ਜੂਠ ਨਹੀਂ ਰੱਖਣਾ, ਜੂਠ ਤੋਂ ਦੂਰ ਰਹੋ। ਜੂਠ ਕੌਣ? ਅਸੀਂ ਮਾੜੇ ਇਨਸਾਨ ਨੂੰ ਕਹਿੰਦੇ ਜਾਓ ਜੂਠਾ, ਤੇਰੇ ਵਰਗੇ ਵੀ ਦੇਖਦੇ ਆ। ਅਸੀਂ ਜੂਠ ਨਹੀਂ ਬਣਨਾ। ਇਹਦੀ ਗੱਲ ਉੱਥੇ ਕਰਤੀ, ਇਹਦੀ ਉੱਥੇ, ਇਹਦੀ ਉੱਥੇ ਨਹੀਂ। ਸਾਡੀ ਅੱਖਾਂ ਦੇ ਸਾਹਮਣੇ ਜੋ ਹੋਇਆ ਸੱਚ ਕਹਿ ਦੋ, ਤੁਹਾਡਾ ਗਲਾ ਨਹੀਂ ਉਤਰਨ ਲੱਗਾ। ਉਹ ਬੈਠਾ ਡਾਢਾ, ਉਹ ਸਤਿਗੁਰ ਬੈਠਾ ਜਿਹਨੇ ਦੁਨੀਆ ਤੇ ਭੇਜਿਆ, ਉਹ ਆਪਣੀ ਆਈ ਤੇ ਆ ਜਾਵੇ, ਕੱਖ ਨਹੀਂ ਵਿਗੜਨ ਦਿੰਦਾ। ਇੱਕ ਝੂਠ, ਇੱਕ ਜ਼ਿੰਦਗੀ 'ਚ ਝੂਠ, ਇਹ ਦੋ ਚੀਜ਼ਾਂ ਦਾ ਕਦੇ ਵੀ ਸੇਵਨ ਨਾ ਕਰਿਓ। ਇਹ ਨਸ਼ੇ ਤੋਂ ਵੀ ਮਾੜੀਆਂ ਨੇ, ਇਹ ਨਰਕਾਂ ਨੂੰ ਲੈ ਜਾਣਗੀਆਂ। ਔਰ ਦੋ ਚੀਜ਼ਾਂ ਪੱਲੇ ਕਿਹੜੀ ਬੰਨ੍ਹਨੀਆਂ ਨੇ? ਝੂਠ ਤੇ ਝੂਠ, ਇਹਦਾ ਸੇਵਨ ਨਹੀਂ ਕਰਨਾ, ਇਹਦਾ ਦਰ ਨਹੀਂ ਛੱਡਣਾ ਤੇ ਇੱਕ ਇਹਦਾ ਡਰ ਨਹੀਂ ਛੱਡਣਾ। ਜਦੋਂ ਸਾਈਂ ਦਾ ਡਰ ਮਨ 'ਚ ਰਹੂਗਾ ਨਾ, ਹਰ ਕੰਮ।